ਬੰਨ ਟੁੱਟ ਗਿਆ। ਵਾਹਿਗੁਰੂ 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 ਨੇ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ ਨੇ ਸਾਡਾ
ਤਾਹਾਂ ਮਾਰਦੇ ਕਿਸਾਨਾਂ ਦੀ ਇਹ ਵੀਡੀਓ ਦੇਖੀ ਨਹੀਂ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਬੰਨ੍ਹ ਲਾਇਆ ਗਿਆ ਸੀ ਕਿਸਾਨਾਂ ਦੇ ਵੱਲੋਂ, ਪਾਣੀ ਨੂੰ ਠੱਲ੍ਹ ਪਾ ਕੇ ਰੱਖੀ ਗਈ ਸੀ ਕਿ ਸਾਡੀਆਂ ਫਸਲਾਂ ਤਬਾਹ ਨਾ ਹੋਣ, ਪਰ ਕੁਦਰਤ ਦਾ ਕਹਿਰ ਨਹੀਂ ਟਲਿਆ। ਤੁਹਾਨੂੰ ਦੱਸ ਦਈਏ ਕਿ ਪਾਣੀ ਦੇ ਜ਼ਿਆਦਾ ਵਹਾਅ ਕਾਰਨ ਉਹ ਜਿਹੜਾ ਬੰਨ੍ਹ ਸੀ ਟੁੱਟ ਗਿਆ, ਜਿਸ ਤੋਂ ਬਾਅਦ ਜਿਹੜੇ ਉੱਥੇ ਕਿਸਾਨ ਸਨ ਉਹ ਧਾਹਾਂ ਮਾਰ ਕੇ ਰੱਬ ਨੂੰ ਉਲਾਂਭੇ ਦੇਣ ਲੱਗੇ। ਇੱਕ ਬਜ਼ੁਰਗ ਜਿਹੜਾ ਸੀ ਕਿਸਾਨ ਉੱਥੇ ਕਹਿ ਰਿਹਾ ਸੀ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ, ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਕਈ ਉੱਥੇ ਕਿਸਾਨ ਕਹਿ ਰਹੇ ਸੀ ਕਿ ਹੁਣ ਤਾਂ ਅਸੀਂ ਲੁੱਟੇ ਗਏ, ਕਿਉਂਕਿ ਜਿੱਧਰ ਨੂੰ ਇਹ ਪਾਣੀ ਟੁੱਟਿਆ ਹੈ ਉੱਧਰ ਇਹਨਾਂ ਦੇ ਪਿੰਡ ਦੀ ਜ਼ਮੀਨ ਸੀ ਜਿਸ ਦੇ ਵਿੱਚ ਇਹਨਾਂ ਦੀ ਫਸਲ ਖੜ੍ਹੀ ਹੋਈ ਸੀ, ਪਰ ਹੁਣ ਇਹ ਜਿਹੜਾ ਪਾਣੀ ਹੈ ਉਸ ਸਾਰੀ ਫਸਲ ਨੂੰ ਤਬਾਹ ਕਰ ਦੇਵੇਗਾ। ਕੀਤੀ ਕਰਾਈ ਸਾਰੀ ਮਿਹਨਤ ਇਹਨਾਂ ਕਿਸਾਨਾਂ ਦੀ ਜਿਹੜੀ ਉਹ ਸੁਆਹ ਹੋ ਜਾਵੇਗੀ। ਤਾਂ ਦੋਸਤੋ, ਤੁਸੀਂ ਇਹ ਵੀਡੀਓ ਦੇਖੋ, ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਇਹਨਾਂ ਕਿਸਾਨਾਂ ਨੂੰ ਕੋਈ ਮੁਆਵਜ਼ਾ ਮਿਲ ਸਕੇ, ਸਰਕਾਰ ਇਹਨਾਂ ਦੀ ਮਦਦ ਕਰੇ, ਕਿਉਂਕਿ ਇਹਨਾਂ ਜਿਹੜੀ ਫਸਲ ਸੀ, ਕਮਾਈ ਦਾ ਸਾਧਨ ਸੀ, ਉਹ ਬਰਬਾਦ ਹੋ ਚੁੱਕਾ ਹੈ।
ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ ਗਈ ਸਾਰਾ ਬੈਗ ਇਹ ਲੈ ਗਿਆ ਬੰਨ।
ਹੈ ਆ ਵੀ ਇੱਥੇ ਆ ਗਿਆ।
ਨੱਪੜੀ ਦੇ ਆ ਬੋਰੇ ਫੜਾ
ਪਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ, ਉਹ ਦੂਜੇ ਪਾਸੇ ਲੰਘ ਗਿਆ ਪਾਣੀ। ਓਏ ਰੱਬਾ,
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾਵਾ।
ਹਾਏ ਮਾਲਕਾ, ਓਏ ਛੇ ਬੰਨ ਟੁੱਟ ਗਿਆ। ਵਾਹਿਗੁਰੂ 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 ਨੇ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ। ਹਾਲੀ ਵਾਲਾ ਬੰਨ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ ਨੇ ਸਾਡਾ ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਇੱਧਰ ਆ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਉਹਦੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ ਚੌਦਾਂ ਦਿਨ ਮਰ ਗਿਆ, ਮਰ ਗਿਆ ਚੌਦਾਂ ਦਿਨ।
ਖਤਮ ਹੋ ਗਿਆ ਕੰਮ। ਉਹ ਪਰਾਂ ਪਰਾਂ। ਚਾਚਾ ਲੈ ਜੂ ਨਾਲ, ਉਹਦੇ ਨਾਲ ਜਾਣਾ ਯਾਰ।